ਥਾਣੇ ਸਦਰਪੱਟੀ ਪਰਚਾਰ ਰਿਜਿਸਟਰ ਹੋਇਆ ਸੀਗਾ 147/24 ਜਿਹਦੇ ਵਿੱਚ ਜਿਹੜਾ ਮਦਈ ਆ ਉਹਦੀ ਕੁੱਟਮਾਰ ਕੀਤੀ ਸਹੀ ਕੀਤੀ ਗਈ ਸੀਗੀ ਦੋਸ਼ੀ ਗੁਰਵਿੰਦਰ ਸਿੰਘ ਵੱਲੋਂ ਉਹਦੇ ਉਹਦੇ ਖਿਲਾਫ ਐਫਆਈਆ ਰਿਜਿਸਟਰ ਹੁੰਦੀ ਹੈ ਤੇ ਮੁੜਕੇ ਜਦੋਂ ਪੁਲਿਸ ਨੇ ਉਹਨੂੰ ਅਰੇਸਟ ਕੀਤਾ ਤਿੰਨ ਚਾਰ ਦਿਨ ਪਹਿਲਾਂ ਜਦੋਂ ਮੁੜਕੇ ਜਦੋਂ ਅਰੇਸਟ ਹੋਈ ਹੈ ਉਹਦੀ ਤੇ ਉਹਦੇ ਉਹਨੇ ਵੀ ਇੱਕ ਜਿਹੜੀ ਜਾਲੀ ਸੈਟਪ ਨੇ ਲਾਈ ਹੋਈ ਸੀਗੀ ਜਦੋਂ ਉਹ ਮੌਕੇ ਦੇ ਜਿਹੜੇ ਹਾਲਾਤ ਸੀਗੇ ਉਹ ਵੈਰੀ ਉਹ ਵੈਰੀਫਾਈ ਕੀਤੇ ਤੇ ਜਿਹੜੀ ਸੱਟ ਲਗਣੀ تصدیق ਨਹੀਂ ਹੋ ਰਹੀ ਸੀ ਜੀ ਤੇ ਜਦੋਂ ਇਸ ਤੋਂ ਪੁੱਛਗਿਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਆ ਜਿਹੜਾ ਦੋਸ਼ੀ ਹੈ ਇਸ ਪਰਚੇ ਦਾ ਗੁਰਵਿੰਦਰ ਸਿੰਘ ਇੰਨੇ ਆਪਣੇ ਝਾਲੀ ਸੱਟ ਲਗਵਾਈ ਗਈ ਸੀ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਬੰਦਾ ਹੈ ਗੁਰਵਿੰਦਰ ਇੰਨੇ ਹਰਪਾਲ ਸਿੰਘ ਨਾਮ ਦਾ ਬੰਦਾ ਹੈ ਜਿਹੜਾ ਕਿ ਖੇਮਕਰਨ ਸਿਵਲ ਹਸਪਤਾਲ ਦੇ ਵਿੱਚ ਸੁਪਰਵਾਈਜ਼ਰ ਹੈ ਉਹਨੂੰ ਕੰਟੈਕਟ ਕੀਤਾ ਜਾਲੀ ਸੜ ਬਣਵਾਉਣ ਲਈ ਇਹਨਾਂ ਦਾ ਜਿਹੜਾ ਸੌਦਾ ਹੈ 45000 ਰੁਪਏ ਦੇ ਵਿੱਚ ਹੋਇਆ ਹਰਪਾਲ ਸਿੰਘ ਨੇ ਇੱਕ ਪ੍ਰਾਈਵੇਟ ਹਸਪਤਾਲ ਹੈ ਗੁਰੂ ਅਮਰ ਅਮਰਦਾਸ ਪਿੰਡਲਗੋ ਉਥੇ ਇੱਕ ਅਸਿਸਟੈਂਟ ਲੱਗਿਆ ਸੀਗਾ ਮਨਦੀਪ ਸਿੰਘ ਉਹਨੇ ਕੱਟ ਮਾਰ ਕੇ ਇਹਦੇ 326 ਜਿਹੜੀ ਪੁਰਾਣੀ ਹੁੰਦੀ ਸੀਗੀ ਆਈਪੀਸੀ ਦੀ ਉਹ ਝੂਠੀ ਬਣਾਉਣ ਲਈ ਨੇ ਕੱਟ ਲਾਇਆ ਤੇ ਹੱਡੀ ਵਾਰ ਕੱਟਦੀ ਤੇ ਇਹਨਾਂ ਨੇ ਜਿਹੜੀ ਇਹਦੀ ਪੇਮੈਂਟ ਹੈ ਇੱਕ ਉਥੇ ਹੀ ਸਰਕਾਰੀ ਹਸਪਤਾਲੀ ਫੋਰਥ ਕਲਾਸ ਲੱਗਿਆ ਤੀਰਤ ਸਿੰਘ ਉਹਦੇ ਖਾਤੇ 'ਚ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਤੇ ਮੁੜਕੇ ਜਿਹੜੀ ਜਾਲੀ ਜਿਹੜੀ ਐਮਐਲਆਰ ਬਣਵਾਈ ਗਈ ਹੈ ਇਹ ਤੋਂ ਇਹਦੇ ਵਿੱਚ ਫਿਰ ਅਸੀਂ ਵਾਧਾ ਜੁਰਮ ਕਰਕੇ ਕੇਸ ਦੇ ਵਿੱਚ ਫੋਰਜਰੀ ਦਾ ਜਿਹੜੀ ਡੈਲੀਵੈਂਟ ਦਾ ਰਹਾ ਹੈ ਮੁੜਕੇ ਹਰਪਾਲ ਸਿੰਘ ਨੂੰ ਮਨਦੀਪ ਸਿੰਘ ਤੀਰਤ ਸਿੰਘ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੋਂ ਇੱਕ ਬੜਾ ਹੀ ਜਿਹੜਾ ਕਿ ਜਾਲੀ ਸੱਟ ਲਾ ਕੇ ਝੂਠੇ ਝੂਠੇ ਪਰਚੇ ਕਰਨ ਦਾ ਜਿਹੜਾ ਰਿਵਾਜ ਸੀਗਾ ਉਹ ਇੱਕ ਗਿਰੋ ਦਾ ਪਰਦਾ ਫਾਸ਼ ਹੋਇਆ ਤੇ ਇਹਦੇ ਵਿੱਚ ਸਾਨੂੰ ਹੋਰ ਵੀ ਉਮੀਦ ਹੈ ਅਸੀਂ ਜਿਹੜੇ ਖਾਤੇ ਚ ਪੈਸੇ ਜਾ ਰਹੇ ਆ ਉਹਦੀ ਤਫਤੀਸ਼ ਕਰ ਰਹੇ ਆ ਕਿ ਉਹਦੇ ਵਿੱਚ ਹੋਰ ਕਿਤੋਂ ਕਿਤੋਂ ਪੈਸੇ ਆਏ ਆ ਤੇ ਹੋਰ ਕਿਹੜੇ ਕੇਸਾਂ ਦੇ ਵਿੱਚ ਜਿਹੜੀ ਕਿ ਅਜਾਲੀ ਸੱਠਾਂ ਜਿਹੜੀ ਬਣਵਾਈ ਗਈ ਹੈ ਤੇ ਹੋਰ ਕਿਹੜੇ ਕਿਹੜੇ ਬੰਦੇ ਇਸ ਗਿਰੋਹ ਦੇ ਵਿੱਚ ਇਨਵੋਲ ਨੇ ਤੇ ਜੋ ਵੀ ਅੱਗੇ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕਿਤੇ ਜਾਣਗੇ ਇਹ ਜੀ ਜਾਂਚ ਦਾ ਵਿਸ਼ਾ ਹੈ ਫਿਲਹਾਲ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਜਿਹੜੀ ਇਹਨਾਂ ਨੇ ਦੱਸੀ ਹੈ ਕਿ ਇਹ ਸੁਪਰਵਾਈਜ਼ਰ ਹੈ ਇੱਕ ਬੰਦਾ ਤੇ ਦੂਜਾ ਕਲਾਸ 4 ਹੈ ਸਾਡੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਚੀਫ ਜੀ ਸਾਡੇ ਦੇਸ਼ਾਂ ਦੇ ਨਿਰਦੇਸ਼ ਅਨੁਸਾਰ ਜਿਹੜਾ ਅਸੀਂ ਟੀਚਰ ਕੀਤਾ ਹੈ ਕਿ ਅ ਪਰਦੇਸ਼ ਨੂੰ ਸਾਡੇ ਡਿਸਟ੍ਰਿਕਟ ਨੂੰ ਗੈਂਗਸਟਰ ਮੁਕਤ ਕਰਨਾ ਹੈ ਤੇ ਜਿਹੜੀ ਐਕਸਪਰਸ਼ਨ ਕਾਲ ਕਰਦੇ ਹਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਹੈ ਤੇ ਮੁੜ ਕੇ ਕਿਸੇ ਦੀ ਜੁਰਤ ਨਾ ਹੋਵੇ ਕਿ ਇਸ ਤਰੀਕੇ ਦੀ ਕੋਈ ਕਾਲ ਕਰੇ ਜਾਂ ਪਬਲਿਕ ਨੂੰ ਪਬਲਿਕ ਦੇ ਵਿੱਚ ਡਰਵਾ ਪੈਦਾ ਕਰੇ ਇਸ ਤਹਿਤ ਅ ਦੋ ਬਸਬਗ ਥਾਣਾ ਤੇ ਪ੍ਰਭ ਦਸਵਾਲਨਾ ਦਾ ਗੈਂਗਸਟਰ ਜਿਹੜਾ ਬਾਹਰ ਹੈ ਉਹਨੇ ਐਕਸਪਲੋਸ਼ਨ ਪੋਲ ਕੀਤੀ ਸੀਗੀ ਪੈਸੇ ਡਿਮਾਂਡ ਕੀਤੀ ਸੀਗੀ ਤੇ ਮੁੜ ਕੇ 1 2 ਦਸੰਬਰ ਦੇ 2024 ਨੂੰ ਇੱਕ ਆਰਤੀਏ ਤੇ ਬਲਟੋਹੇ ਪਿੰਡ ਦੇ ਵਿੱਚ ਫਾਇਰਿੰਗ ਕਰਵਾਈ ਸੀਗੀ ਉਸ ਤੋਂ ਬਾਅਦ ਮੁੜ ਕੇ 90 ਸਾਲ ਤੇ 1 ਜਨਵਰੀ ਨੂੰ ਮੈਡੀਕਲ ਸਟੋਰ ਹੈ ਘੜਿਆਲੇ ਉੱਥੇ ਵੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ اسی ਤੇ ਕੰਮ ਕਰਦੇ ਹੋਏ ਸਾਡੀ ਸੀਆਈਏ ਦੀ ਟੀਮ ਨੇ ਸਾਡੇ ਥਾਣੇ ਵਾਲੇ ਤੋਂ ਹੈਡੀ ਟੀਮ ਨੇ ਹਿਊਮਨ ਇੰਟ ਟੈਕਨੀਕਲ ਇੰਟ ਤੋਂ ਇਨਫੋਰਮੇਸ਼ਨ ਡਵੈਲਪ ਕਰਦੇ ਹੋਏ ਅੱਜ ਸਵੇਰੇ ਤੜਕੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਇਹ ਫਾਇਰਿੰਗ ਹੈ ਇਹ ਦੋ ਜਿਹੜੇ ਬੰਦੇ ਨੇ ਕਰਨ ਪ੍ਰੀਤ ਸਿੰਘ ਉਰਫ ਕਰਨ ਜਿਹੜਾ ਕਿ ਤੂਤ ਥਾਣੇ ਸਦਰਪੱਟੀ ਦਾ ਰਹਿਣ ਵਾਲਾ ਹੈ ਗੁਰਲਾਲਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬੰਗਾਲਾ ਥਾਣੇ ਸਦਰਪੱਟੀ ਦਾ ਰਹਿਣ ਵਾਲਾ ਹੈ ਕਿ ਇਹਨਾਂ ਦੋਵਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਹੈ ਤੇ ਫਿਲਹਾਲ ਜਿਹੜੇ ਨੇ ਤੂਤ ਏਰੀਆ ਦੇ ਵਿੱਚ ਗੁਮਰੇ ਨੇ ਤੇ ਜੇ ਇਹਨਾਂ ਤੇ ਟਰੈਪ ਲਾਇਆ ਸਾਡੀ ਸੀਆਈਡੀ ਟੀਮ ਨੇ ਸਾਡੇ ਡੀਐਸਪੀ ਇਨਵੈਸਟੀਗੇਸ਼ਨ ਰਜਿੰਦਰ ਮਨਾਸ ਡੀਐਸਪੀ ਬਿੱਕੀਵਿੰਦਰ ਪ੍ਰੀਤਿੰਦਰ ਐਸਐਚਓ ਵਲਟੋਆ ਸੀਨਚਾਰ ਸੀਆਈਏ ਤੇ ਇਹਦੀ ਜਿਹੜੀ ਸੁਪਰ ਓਵਰਲ ਸੁਪਰਵੀਜ਼ਨ ਕਰ ਰਹੀ ਸੀਗੇ ਸਾਡੇ ਐਸਪੀ ਡੀ ਆ ਜਗਰਾਜ ਸਿੰਘ ਤੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਮੁੜਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਆਪਣਾ ਬਚਾਅ ਕਰਦੇ ਹੋਏ ਇਹਨਾਂ ਨੂੰ ਓਵਰ ਪਾਵਰ ਕਰਨ ਲਈ ਜਵਾਬੀ ਫਾਇਰ ਵਾਜੀ ਕਾਰਵਾਈ ਦੇ ਵਿੱਚ ਫਾਇਰ ਕੀਤਾ ਤੇ ਇਹਨਾਂ ਦੋਵਾਂ ਦੀ ਲੱਤ ਤੇ ਜਿਹੜੀ ਗੋਲੀ ਲੱਗੀ ਹੈ ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਤੁਰੰਤ ਮੈਡੀਕਲ ਫਰਸਟ ਏਡ ਟ੍ਰੀਟਮੈਂਟ ਦੇ ਕੇ ਸਿਵਲ ਹਸਪਤਾਲ ਖੇਮ ਕਰਨ ਭੇਜਿਆ ਗਿਆ ਜਿੱਥੇ ਇਹਨਾਂ ਦੀ ਕੰਡੀਸ਼ਨ ਫਿਲਹਾਲ ਸਟੇਬਲ ਹੈ ਤੇ ਇਸ ਤੋਂ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਸਾਹਮਣੇ ਆਈ ਕਿ ਇਹ ਦੋਵੇਂ ਦੋਵਾਂ ਨੇ ਹੀ ਇਹ ਦੋਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਜਿਹੜੀ ਵਾਰਦਾਤ ਦੇ ਵਿੱਚ ਸਕੂਟੀ ਵਰਤੀ ਗਈ ਸੀਗੀ ਉਹ ਵੀ ਬਰਾਮਦ ਹੋ ਗਈ ਹੈ ਇੱਕ 32 ਬੋਲ ਦਾ ਪਿਸਤਲ ਵੀ ਬਰਾਮਦ ਹੋਇਆ ਹੈ ਨਾਲੇ ਇਹ ਗਰੋਹ ਦੇ ਜਿਹੜੇ ਹੋਰ ਮੈਂਬਰ ਹੈ ਉਹਨਾਂ ਦੇ ਬਾਰੇ ਵੀ ਇਨਫੋਰਮੇਸ਼ਨ ਹਾਸਲ ਹੋਈ ਹੈ ਤੇ ਜਿਹੜੀ ਸਾਡੀ ਟੀਮ ਹੈ ਫਿਲਹਾਲ ਰੀਡ ਕਰ ਰਹੀ ਹੈ ਤੇ ਇਸ ਗਰੋਹ ਦੇ ਬਾਕੀ ਜਿਹੜੇ ਬੰਦੇ ਨੇ ਉਹ ਵੀ ਜਲਦੋ ਜਲਦ ਉਮੀਦ ਹੈ ਕਿ ਅੱਜ ਹੀ ਹੋ ਜੇ ਬਲਕਿ ਗ੍ਰਿਫਤਾਰ ਜਿਹੜੇ ਨੇ ਕਿੱਥੇ ਜਾਣਗੇ ਸਰ ਕਿੰਨੇ ਵਾਇਰਿੰਗ ਤੇ ਇਹ ਵਾਇਕਲ ਸੀ ਔਰ ਕਿਹੜੇ ਕਿਹੜੇ ਹਥਿਆਰ ਸੀ ਇਹਨਾਂ ਕੋਲ ਇਹ ਐਕਟਿਵਾ ਤੇ ਇੱਕ ਐਕਟਿਵਾ ਤੇ ਫਾਇਰ ਕਰਨ ਆਏ ਸੀਗੀ ਐਕਟਿਵਾ ਜਿਹੜੀ ਹੈ ਉਹ ਗੁਰਲਾਲਜੀਤ ਦੀ ਐਕਟਿਵਾ ਸੀਗੀ ਤੇ ਹਥਿਆਰ ਇਹਨਾਂ ਕੋਲ 32 ਬੋਰ ਦਾ ਪਿਸਤਲ ਸੀਗਾ ਜਿਸ ਤੋਂ ਇਹਨਾਂ ਨੇ ਫਾਇਰਿੰਗ ਕੀਤੀ ਸੀ ਕਿੰਨੀ ਸਰ ਗੋਲੀ ਕਿਹਦੇ ਇਨਾਂ ਨੇ ਇਹਨਾਂ ਵੱਲੋਂ ਜਿਹੜੀ ਪੁਲਿਸ ਤੇ ਫਾਇਰ ਕੀਤੇ ਗਏ ਤੇ ਮੁੜ ਕੇ ਪੁਲਿਸ ਵੱਲੋਂ ਵੀ ਜਵਾਬੀ ਕਰ ਵਈ ਕਿੰਨੇ ਸਮੇਂ ਤੋਂ ਇਹਨਾਂ ਨਾਲ ਅਟੈਚਡ ਹੈ ਜੀ ਇਹ ਹੁਣ ਜਾਂਚ ਦਾ ਵਿਸ਼ਾ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਇੱਕ ਫਾਇਰਿੰਗ ਦਸੰਬਰ ਦੇ ਮਹੀਨੇ ਚ ਕੀਤੀ ਸੀਗੀ ਤੇ ਮੁੜ ਕੇ 90 ਸਾਲ ਤੇ ਕੀਤੀ ਹੈ ਤੇ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਇਹ ਵਾਰਦਾਤ ਕਰਨ ਦੇ ਇਰਾਦੇ ਚ ਸੀਗੇ ਤੇ ਇਸ ਤੋਂ ਇੱਕ ਵਧੀਆ ਗੱਲ ਇਹ ਹੋਈ ਹੈ ਕਿ ਜਿਹੜੀ ਇਨਾਂ ਦੇ ਜਿਹੜਾ ਨੈਟਵਰਕ ਹੈ ਜਿਹੜਾ ਗੈਂਗ ਹੈ ਜਿਹੜਾ ਇਹਨਾਂ ਦੇ ਕਹਿਨ ਤੇ ਇਹਦਾ ਦੀ ਵਾਰਦਾਤ ਕਰਦਾ ਉਹਨਾਂ ਬਾਰੇ ਵੱਡੇ ਪਲਾਸੇ ਹੋਏ ਆ ਤੇ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਇਹ ਨੈਟਵਰਕ ਇਹਦਾ ਪੂਰਾ ਜਿਹੜੀ ਇਹ ਰੀੜ ਦੀ ਹਡੀ ਨਾਲੀ ਤੋੜੀ ਜਾਏਗੀ ਸਰ ਬੀਤੇ ਦਿਨਾਂ ਦੇ ਵਿੱਚ ਜਿੰਨੇ ਵੀ ਇਨਕਾਊਂਟਰ ਕੀਤੇ ਗਏ ਤਰ੍ਹਾਂ ਤਰ੍ਹਾਂ ਪੁਲਿਸ ਉਹਨੂੰ ਸਿਰਫ ਲੱਤ ਤੇ ਗੋਲੀ ਵਾਗਦੀ ਰਹੀ ਹੈ ਦੇਖੋ ਜੀ ਇਹ ਪੁਲਿਸ ਦੀ ਟ੍ਰੇਨਿੰਗ ਹੁੰਦੀ ਹੈ ਕਿ ਜਿਹੜੀ ਫੋਰਸ ਹੈ ਉਹ ਪ੍ਰੋਪੋਰਸ਼ਨਲ ਯੂਜ਼ ਕਰਨੀ ਹੁੰਦੀ ਹੈ ਇਹ ਨਹੀਂ ਕਿ ਜੇ ਪਹਿਲਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਘਟ ਤੋਂ ਘਟ ਫੋਰਸ ਕਰਕੇ ਬੰਦੇ ਨੂੰ ਕਾਬੂ ਕੀਤਾ ਜਾਵੇ ਜੇ ਫੇਰ ਵੀ ਪੁਲਿਸ ਵੱਲ ਫਾਇਰ ਹੁੰਦਾ ਹੈ ਪੁਲਿਸ 191 ਫੋਰਸ ਯੂਜ਼ ਕਰਦੀ ਹੈ ਜਿੰਨੇ ਚ ਉਹਨੂੰ ਓਵਰ ਪਾਵਰ ਕੀਤਾ ਜਾ ਸਕੇ ਜੇ ਉਹ ਫੇਰ ਵੀ ਕਾਬੂ ਨਹੀਂ ਆਂਦੇ ਫੇਰ ਸਾਨੂੰ ਉਸ ਤੋਂ ਵੀ ਵੱਧ ਕੇ ਕਾਰਵਾਈ ਜਿਹੜੀ ਕਰਨੀ ਪੈਂਦੀ ਹੈ ਤੇ ਇਹ ਪੁਲਿਸ ਦੀ ਬੜੀ ਬਹਾਦਰੀ ਹੈ ਕਿ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਹਨਾਂ ਦੀ ਲੱਤ ਤੇ ਹੀ ਗੋਲੀ ਲੱਗੀ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਆਦਰਵਾਇਜ਼ ਤਾਂ ਵੱਡਾ ਨੁਕਸਾਨ ਵੀ ਹੋ ਸਕਦਾ ਸੀ ਕੋਈ ਮੁਲਾਜ਼ਮ ਦੀ ਕੋਈ ਇਨਜਰੀ ਹੋਇਆ ਨਹੀਂ ਪੁਲਿਸ ਦਾ ਬਚਾਵ ਰਿਹਾ ਹੈ